ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ 22ਵਾਂ, ਸਤਿਗੁਰੂ ਜੀ ਦੀ ਨਜ਼ਰਬੰਦੀ। ਜਿਸ ਦਿਨ ਸਤਿਗੁਰੂ ਜੀ ਲਾਹੌਰ ਪਹੁੰਚੇ ਸਨ, ਉਸ ਦਿਨ ਬਾਦਸ਼ਾਹ ਜਹਾਂਗੀਰ ਅਜੇ ਲਾਹੌਰ ਵਿੱਚ ਹੀ ਸੀ। ਉਹ ਆਪਣੇ ਪੁੱਤਰ ਖੁਸਰੋ ਅਤੇ ਉਹਦੇ ਮਦਦੀਆਂ ਅੰਬਾ ਤੇ ਰਾਜਾ ਰਾਮ ਵਰਗਿਆਂ ਨੂੰ ਸਜ਼ਾਵਾਂ ਦੇ ਰਿਹਾ ਸੀ। ਆਪਣੇ ਪੁੱਤਰ ਖੁਸਰੋ ਨੂੰ ਤੇ ਰਾਜਾ ਰਾਮ ਨੂੰ ਸਜ਼ਾਏ ਮੌਤ ਦਿੱਤੀ। ਅੰਬਾ ਨੂੰ 1.5 ਲੱਖ ਰੁਪਇਆ ਜੁਰਮਾਨਾ ਕਰ ਦਿੱਤਾ। ਬਹੁਤ ਸਾਰੇ ਹੋਰ ਆਦਮੀਆਂ ਨੂੰ ਵੀ ਸਜ਼ਾਵਾਂ ਦਿੱਤੀਆਂ ਗਈਆਂ। ਨਵੇਂ ਬਾਦਸ਼ਾਹ ਦਾ ਜ਼ੁਲਮੀ ਤੇ ਪੱਥਰ ਦਿਲ ਸੁਭਾਅ ਦੇਖ ਕੇ ਲਾਹੌਰ ਦੇ ਅਮੀਰਾਂ, ਸਰਕਾਰੀ ਅਫਸਰਾਂ ਤੇ ਮੌਲਵੀ ਕਾਜ਼ੀਆਂ ਨੇ ਵੀ ਆਪਣੇ ਦੁਸ਼ਮਣਾਂ ਕੋਲੋਂ ਰੱਜ ਕੇ ਬਦਲੇ ਲਏ। ਕਈਆਂ ਨਿਰਦੋਸ਼ੀਆਂ ਨੂੰ ਬਾਗੀ ਤੇ ਖੁਸਰੋ ਦੇ ਹਮਾਇਤੀ ਦੱਸ ਕੇ ਮਾਰ ਦਿੱਤਾ ਗਿਆ। ਬਾਦਸ਼ਾਹ ਦੇ ਹੁਕਮ ਨਾਲ ਮਾਰਸ਼ਲ ਲਾ ਸਾਰੇ ਦੇਸ਼ ਵਿੱਚ ਲੱਗਾ ਹੋਇਆ ਸੀ। ਦੋਸ਼ੀ ਦੇ ਦੋਸ਼ ਦੀ ਪੜਤਾਲ ਹੁੰਦੀ ਸੀ, ਨਾ ਕੋਈ ਮੁਕੱਦਮਾ ਤੇ ਨਾ ਕੋਈ ਅਦਾਲਤ ਸੀ। ਬਸ ਫੜਨਾ ਤੇ ਮਾਰ ਸੁੱਟਣਾ ਜਾਂ ਜੁਰਮਾਨਾ ਕਰਕੇ ਵਸੂਲ ਕਰਨਾ ਤੇ ਕਾਠ ਮਾਰ ਕੇ ਬੰਦੀਖਾਨੇ ਸੁੱਟ ਦੇਣਾ। ਬੰਦੀਖਾਨੇ ਪਾਪੀ ਦੀ ਕਬਰ ਨਾਲੋਂ ਬਹੁਤੇ ਹਨੇਰੇ ਤੇ ਗੰਦੇ ਹੁੰਦੇ ਸਨ। 10 ਦਿਨ ਦੇ ਅੰਦਰ ਅੰਦਰ ਆਦਮੀ ਦਮ ਘੁੱਟ ਕੇ ਮਰ ਜਾਂਦਾ ਸੀ। ਰੋਟੀ, ਪਾਣੀ, ਹਵਾ ਤੇ ਧੁੱਪ ਕੋਲੋਂ ਕੈਦੀ ਨੂੰ ਬਚਾ ਕੇ ਰੱਖਿਆ ਜਾਂਦਾ ਸੀ। ਇਹ ਚਾਰੇ ਚੀਜ਼ਾਂ ਨਸੀਬ ਨਹੀਂ ਸਨ ਹੁੰਦੀਆਂ। ਕਈਆਂ ਦੋਸ਼ੀਆਂ ਨੂੰ ਖੋਤਿਆਂ, ਗਊਆਂ ਤੇ ਘੋੜਿਆਂ ਦੇ ਕੱਚੇ ਚਮੜਿਆਂ ਵਿੱਚ ਬੰਦ ਕਰਕੇ ਸ਼ਹੀਦ ਕੀਤਾ ਜਾਂਦਾ ਸੀ। ਮੁਗਲ ਹਕੂਮਤ ਦੇ ਸਜ਼ਾ ਦੇਣ ਦੇ ਢੰਗ ਬਹੁਤ ਪੁਰਾਣੇ ਤੇ ਵਹਿਸ਼ੀ ਢੰਗ ਸਨ। ਸਾਰਾ ਨਿਆਂ ਤਅੱਸਬੀ ਮੌਲਵੀਆਂ ਦੇ ਹੱਥ ਵਿੱਚ ਸੀ। ਮੁਸਲਮਾਨ ਦੀ ਹਾਂ ਨਾਲ ਹਾਂ ਹਿੰਦੂ ਅਫਸਰ ਨੂੰ ਵੀ ਮਿਲਾਉਣੀ ਪੈਂਦੀ ਸੀ। ਕਈ ਲਾਲਚੀ ਤੇ ਦੁਰਾਚਾਰੀ ਹਿੰਦੂ ਮੁਸਲਮਾਨਾਂ ਨਾਲੋਂ ਬਹੁਤਾ ਜ਼ੁਲਮ ਹਿੰਦੂ ਜਨਤਾ ਉੱਤੇ ਕਰਦੇ ਸਨ। ਉਹ ਇਸ ਵਾਸਤੇ ਕਿ ਆਪਣੇ ਮਾਲਕ ਹਾਕਮਾਂ ਨੂੰ ਖੁਸ਼ ਕਰ ਸਕਣ। ਸਤਿਗੁਰੂ ਜੀ ਬਾਦਸ਼ਾਹ ਜਹਾਂਗੀਰ ਦੇ ਪੇਸ਼ ਹੋਏ। ਬਾਦਸ਼ਾਹ ਪਹਿਲਾਂ ਤਾਂ ਸਤਿਗੁਰੂ ਜੀ ਦੇ ਚਿਹਰੇ ਉੱਪਰ ਖੁਦਾਈ ਨੂਰ ਦੇਖ ਕੇ ਝਿਜਕਿਆ। ਫਿਰ ਹੌਸਲਾ ਕਰਕੇ ਉਸਨੇ ਸਤਿਗੁਰੂ ਜੀ ਨੂੰ ਪੁੱਛਿਆ ਕਿ ਇਹ ਸੱਚ ਹੈ, ਤੁਸੀਂ ਕੋਲ ਡਾਕੂ ਤੇ ਲੁਟੇਰੇ ਰੱਖ ਕੇ ਪੰਜਾਬ ਵਿੱਚ ਬਦਅਮਨੀ ਪੈਦਾ ਕਰਨ ਦੇ ਸਾਧਨ ਪੈਦਾ ਕਰ ਰਹੇ ਹੋ? ਕੀ ਇਹ ਸੱਚ ਹੈ ਕਿ ਤੁਸਾਂ ਮੇਰੇ ਪੁੱਤਰ ਖੁਸਰੋ ਨੂੰ ਰਾਜ ਦਾ ਤਿਲਕ ਲਾਇਆ ਤੇ ਮਾਲੀ ਸਹਾਇਤਾ ਕੀਤੀ ਹੈ? ਕੀ ਤੁਸੀਂ ਧੱਕੇ ਨਾਲ ਪ੍ਰਿਥੀ ਚੰਦ ਤੇ ਮਿਹਰਬਾਨ ਦਾ ਹੱਕ ਗੁਰਿਆਈ ਦਾ ਦਬਾ ਕੇ ਬੈਠੇ ਹੋਏ ਹੋ? ਕੀ ਤੁਸੀਂ ਪੰਜਾਬ ਵਿੱਚ ਰਾਜ ਉੱਤੇ ਕਬਜ਼ਾ ਕਰਨ ਵਾਸਤੇ ਆਪਣੇ ਸਿੱਖਾਂ ਦੀ ਸੈਨਾ ਨਹੀਂ ਬਣਾ ਰਹੇ, ਜੋ ਬਾਣੀ ਰਚੀ ਹੈ, ਤੀਸਰਾ ਮਜ਼ਹਬ ਬਣਾਉਣ ਦਾ ਉਪਰਾਲਾ ਨਹੀਂ? ਬਾਦਸ਼ਾਹ ਦੇ ਸਾਰੇ ਸਵਾਲ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਉੱਤਰ ਦਿੱਤਾ, ਇਹ ਸਾਰੇ ਦੋਸ਼ ਗਲਤ ਤੇ ਝੂਠੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਧਰਮ, ਪ੍ਰੇਮ ਤੇ ਸਰਬ ਸਾਂਝ ਦਾ ਪ੍ਰਚਾਰ ਕਰ ਰਹੀ ਹੈ। ਚੋਰਾਂ, ਡਾਕੂਆਂ ਤੇ ਆਦਮਖੋਰਾਂ, ਲਾਲਚੀਆਂ ਤੇ ਜ਼ੁਲਮੀ ਬਾਦਸ਼ਾਹਾਂ ਨੂੰ ਇਸ ਗੁਰਗੱਦੀ ਨੇ ਧਰਮੀ, ਸੰਤ ਤੇ ਖੁਦਾ ਦੇ ਪਿਆਰੇ ਬਣਾਇਆ ਹੈ।
ਮਨੁੱਖ ਦੀ ਮਨੁੱਖ ਸੇਵਾ ਕਰੇ, ਇਹ ਸਿੱਖਿਆ ਦਿੱਤੀ ਜਾਂਦੀ ਹੈ। ਵਾਹਿਗੁਰੂ ਦੇ ਨਾਮ, ਉਸ ਦੀ ਅਪਾਰ ਸ਼ਕਤੀ ਦਾ ਗਿਆਨ ਕਰਾਇਆ ਜਾਂਦਾ ਹੈ। ਦੇਸ਼ ਦੇ ਵਿੱਚੋਂ ਸ਼ਾਂਤੀ ਤੇ ਖੁਸ਼ਹਾਲੀ ਪੈਦਾ ਕਰਨ ਦਾ ਯਤਨ ਕਰਦੇ ਹਾਂ।
ਸ਼੍ਰੀ ਸਤਿਗੁਰੂ ਨਾਨਕ ਦੇਵ ਜੀ ਦਾ ਕੋਈ ਸਿੱਖ, ਜੇ ਉਹ ਪੂਰਨ ਸਿੱਖ ਹੈ, ਤਾਂ ਕਦੀ ਦੇਸ਼ ਵਿੱਚ ਬਦਅਮਨੀ ਪੈਦਾ ਨਹੀਂ ਕਰੇਗਾ। ਉਹ ਤਾਂ ਸੱਤਿਆ ਤੇ ਹੱਕ ਦਾ ਪੁਜਾਰੀ ਹੈ। ਚੋਰੀ ਕੋਈ ਨਹੀਂ ਕਰਦਾ, ਸਗੋਂ ਚੋਰਾਂ ਨੂੰ ਸਿੱਖਿਆ ਦਿੰਦਾ ਹੈ ਕਿ ਚੋਰ ਚੋਰੀ ਨਾ ਕਰੇ, ਧਰਮ ਕਿਰਤ ਕਰਕੇ ਜੀਵਨ ਨਿਰਬਾਹ ਕਰੇ। ਧਰਮੀ ਪੁਰਸ਼ਾਂ ਦਾ ਸਤਸੰਗ ਕੀਤਾ ਹੈ, ਕਿਸੇ ਨੇ ਤੁਸਾਂ ਨੂੰ ਆਖ ਕੇ ਪਾਪ ਕੀਤਾ ਹੈ। ਸ਼ਾਹਜ਼ਾਦਾ ਖੁਸਰੋ ਨੂੰ ਤਿਲਕ ਲਾਉਣਾ ਤੇ ਉਹਦੀ ਰੁਪਏ ਨਾਲ ਸਹਾਇਤਾ ਕਰਨੀ, ਇਹ ਐਸੇ ਦੋਸ਼ ਹਨ ਜਿਨ੍ਹਾਂ ਦੀ ਜੜ੍ਹ ਹੀ ਕੋਈ ਨਹੀਂ। ਸ਼ਾਹਜ਼ਾਦਾ ਖੁਸਰੋ ਅਸਾਂ ਕੋਲ ਆਏ ਸਨ। ਉਸ ਵੇਲੇ ਅਸੀਂ ਤਰਨਤਾਰਨ ਸ੍ਰੀ ਗੁਰੂ ਕੇ ਲੰਗਰ ਵਿੱਚੋਂ ਉਸਨੇ ਪ੍ਰਸ਼ਾਦ ਛਕਿਆ ਹੈ, ਜਿਵੇਂ ਕਦੀ ਇਸੇ ਲੰਗਰ ਵਿੱਚੋਂ ਬਾਦਸ਼ਾਹ ਹਿਮਾਯੂੰ ਤੇ ਅਕਬਰ ਛਕਦੇ ਰਹੇ ਹਨ। 2 ਦਿਨ ਰਹਿ ਕੇ ਉਹ ਅੱਗੇ ਚਲਿਆ ਗਿਆ। ਸਤਿਗੁਰੂ ਨਾਨਕ ਦੇਵ ਜੀ ਦਾ ਦਰ ਸਭ ਵਾਸਤੇ ਖੁੱਲ੍ਹਾ ਹੈ, ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਰੁਪਇਆ ਨਾ ਸਾਡੇ ਕੋਲ ਸੀ, ਨਾ ਕੋਈ ਦਿੱਤਾ ਹੈ। ਤਿਲਕ ਵੀ ਨਹੀਂ ਲਾਇਆ ਗਿਆ। ਆਏ ਸਿੱਖ ਜਾਂ ਯਾਤਰੂ ਨੂੰ ਤਿਲਕ ਘਰ ਵਿੱਚ ਨਹੀਂ ਲਾਇਆ ਜਾਂਦਾ। ਇਹ ਪੁਰਾਣੀ ਬ੍ਰਾਹਮਣਾਂ ਦੀ ਮਰਿਆਦਾ ਹੈ। ਇਸ ਵਾਸਤੇ ਇਹ ਵੀ ਦੋਸ਼ ਨਿਰਮੂਲ ਝੂਠਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਿਸੇ ਮਜ਼ਹਬ ਜਾਂ ਕਿਸੇ ਬਜ਼ੁਰਗ ਦੀ ਵਿਰੋਧਤਾ ਨਹੀਂ ਕਰਦੀ, ਸਗੋਂ ਸੱਤਿਆ ਤੇ ਸੱਚੇ ਧਰਮ ਅਤੇ ਪਰਮਾਤਮਾ ਦੇ ਨੂਰ ਦਾ ਪ੍ਰਕਾਸ਼ ਕਰਦੀ ਹੈ। ਇਸ ਤਰ੍ਹਾਂ ਦੇ ਉੱਤਰ ਸੁਣ ਕੇ ਬਾਦਸ਼ਾਹ ਸ਼ਰਮਿੰਦਾ ਤਾਂ ਹੋਇਆ, ਪਰ ਉਹ ਬਾਦਸ਼ਾਹ ਸੀ ਜੋ ਬਾਦਸ਼ਾਹੀ ਦੇ ਨਸ਼ੇ ਵਿੱਚ ਮਸਤ ਦੁਨੀਆ ਦੇ ਸਮਾਜ, ਰਿਵਾਜ, ਕਾਨੂੰਨ ਤੇ ਬੰਦਿਆਂ ਕੋਲੋਂ ਨਹੀਂ ਸੀ ਡਰਦਾ। ਉਹ ਤਾਂ ਪਰਮਾਤਮਾ ਕੋਲੋਂ ਵੀ ਨਹੀਂ ਸੀ ਡਰਦਾ। ਉਸਨੇ ਉਲਟੇ ਪਾਸੇ ਵਿਚਾਰ ਮੋੜ ਲਏ। ਉਹ ਬੋਲਿਆ, ਦੇਖੋ, ਕੁਝ ਵੀ ਹੋਵੇ, ਤੁਸਾਂ ਦੇ ਪ੍ਰਚਾਰ ਤੋਂ ਨਵਾਂ ਮਜ਼ਹਬ ਆਪਣੇ ਆਪ ਬਣ ਰਿਹਾ ਹੈ। ਇਸ ਵਾਸਤੇ ਮੈਂ ਨਹੀਂ ਚਾਹੁੰਦਾ ਇਸਲਾਮ ਦੇ ਮੁਕਾਬਲੇ ਉੱਤੇ ਕੋਈ ਧਰਮ ਸੰਸਾਰ ਵਿੱਚ ਕਾਇਮ ਹੋਵੇ। ਕੋਈ ਮੂਰਖ ਮੁਸਲਮਾਨ ਤੁਸਾਂ ਦੇ ਆਖੇ ਲੱਗ ਕੇ ਇਸਲਾਮ ਨੂੰ ਛੱਡ ਰਹੇ ਹਨ, ਸ਼ਰ੍ਹਾ ਨੂੰ ਨਹੀਂ ਮੰਨਦੇ। ਇਸ ਵਾਸਤੇ ਆਪਣੀ ਦੁਕਾਨ ਬੰਦ ਕਰੋ ਤੇ ਤੁਸੀਂ ਮੁਸਲਮਾਨ ਹੋ ਜਾਵੋ। ਓਨਾ ਚਿਰ ਤੁਸਾਂ ਦੀ ਬੰਦ ਖਲਾਸੀ ਨਹੀਂ ਹੋ ਸਕਦੀ, ਜਿੰਨਾ ਚਿਰ ਤੁਸੀਂ ਮੁਸਲਮਾਨ ਨਾ ਹੋਵੋ। ਜਾਓ, ਸੋਚ ਲਓ, ਨਹੀਂ ਤੇ ਸਜ਼ਾਏ ਮੌਤ ਸਮਝੋ। ਇਹ ਆਖ ਕੇ ਬਾਦਸ਼ਾਹ ਆਪ ਦਰਬਾਰ ਵਿੱਚੋਂ ਉੱਠ ਕੇ ਹਰਮਾਂ ਵੱਲ ਚਲਿਆ ਗਿਆ। ਲਾਹੌਰ ਦੇ ਸੂਬੇਦਾਰ ਨੇ ਸਤਿਗੁਰੂ ਜੀ ਨੂੰ ਕੋਤਵਾਲ ਦੇ ਸਪੁਰਦ ਕਰ ਦਿੱਤਾ।